ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਾਂ ਵੀ- ਇੱਕ ਸਾਹੀਵਾਲ ਵੈੜ ਦੀ ਵੀਡੀਓ ਬਣਾਉਣ ਲੱਗੇ ਹਾਂ ਜੀ। ਸ਼ਹਿਰ ਹੈਗਾ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਵੀ ਫਿਰੋਜ਼ਪੁਰ। ਦੇਖੋ, ਕੋਈ ਵਪਾਰ ਨਹੀਂ ਕਰਦੇ ਬਾਈ ਹੋਣੀ, ਘਰ ਦੇ ਪਸ਼ੂ ਆ ਤੇ ਇੱਕੋ ਹੀ ਵੈੜ ਸੇਲ ਆ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ ਤੇ ਵੀਡੀਓ ਸ਼ੁਰੂ ਕਰੀਏ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤੁਹਾਡਾ ਬਾਈ ਜੀ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਠੀਕ ਹੈ ਜੀ।
ਚਲੋ, ਵਪਾਰ ਤਾਂ ਆਪਾਂ ਕਰਦੇ ਨਹੀਂ ਹਨਾ ਜੀ ਕੋਈ।
ਨਹੀਂ ਵੀਰੇ, ਵਪਾਰ ਨਹੀਂ ਕਰਦੇ ਆਪਾਂ ਜੀ।
ਚਲੋ, ਤੇ ਬਾਈ ਜੀ ਸੂਈ ਹੈ ਜੀ ਇਹ?
ਹਾਂਜੀ, ਆਵੇ ਬੱਚਿਆਂ ਦਾ ਜੀ।
ਬੱਚਾ ਹੀ ਬੱਚੀ ਆ ਗਈ?
ਬੱਚਾ ਹੀ ਬੱਚਾ।
ਬੱਚਾ ਆ ਗਿਆ।
ਹਾਂ।
ਤੇ ਬਾਈ ਜੀ ਸੂਆ ਕਿੰਨਵਾਂ ਜੀ ਇਹ?
ਇਹ ਸੂਆ ਹੈਗੀ ਆ ਵੀਰੇ ਦੂਜਾ।
ਦੂਜਾ ਸੂਆ ਸੂਈ ਹੈ ਨਾ ਜੀ। ਤੇ ਕਿੰਨ ਘਰ ਦੀ ਵੈੜ।
ਤੇ ਘਰ ਦੀ ਘਰ ਦੀ ਵੈੜ ਹੈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ ਨੂੰ?
ਇਹਨੂੰ ਦਸ ਕੁ ਦਿਨ ਹੋ ਗਏ ਜੀ।
ਦਸ ਦਿਨ ਹੋ ਗਏ।
ਹਾਂਜੀ।
ਬਾਈ ਜੀ ਇਸ ਟਾਈਮ ਸਹੀ ਦੁੱਧ ਕਿੰਨਾ ਜੀ?
ਇਹਦੇ ਥੱਲੇ ਬਾਰਾਂ ਲੀਟਰ ਦੁੱਧ ਆਈ ਹਾਂ।
ਬਾਰਾਂ ਕਿਲੋ, ਠੀਕ ਹੈ। ਐ ਚਵਾਈ ਚੋ ਵਧੀਆ ਬਾਈ ਜੀ?
ਹਾਂ, ਚਵਾਈ ਚ ਵੀ ਬਹੁਤ ਵਧੀਆ।
ਠੀਕ ਹੈ।
ਹਾਂ ਹਾਂ, ਨਿਆਣਾ ਤਾਂ ਪਾਉਣਾ ਪੈਂਦਾ।
ਨਿਆਣਾ ਪਾਣਾ ਪੈਂਦਾ ਜੀ? ਠੀਕ ਹੈ।
ਹਾਂ।
ਤੇ ਇਹ ਘਰ ਦੇ ਜੰਪ ਵਾਲੇ ਜੀ ਦਾ?
ਹਾਂਜੀ ਹਾਂਜੀ।
ਤੇ ਪਤਾ ਨਹੀਂ ਵੀ ਕੀਤਾ ਤੁਸੀਂ ਕਿਹੜੇ ਮਾਲੀ ਮੁੱਲ ਦੀ ਹੈ ਜੀ?
ਇਹ ਹੈਗੀ ਹੈ ਜੀ, ਐਂ ਤਾਂ ਆਪਾਂ ਨੂੰ ਪਤਾ ਹੀ A B C doctor ਦੱਸ ਕੇ ਗਿਆ ਸੀ ਜਿਹੜਾ।
ਅੱਛਾ, ਇਹ ਬੇਸ ਵਾਲਿਆਂ ਦੀ ਆ।
ਹਾਂ ਹਾਂਜੀ।
ਠੀਕ ਹੈ, ਠੀਕ ਹੈ। ਤੇ ਖੋਲੇ ਜੀ ਫਿਰ ਆਪਾਂ?
ਬਾਕੀ ਹਾਂ, ਖੋਲ ਲੈਣੇ।
ਹਾਂਜੀ ਹਾਂ, ਖੋਲੋ।
ਹਾਂ।
ਲਓ ਜੀ ਦੇਖੋ, ਸੋਹਣੀ ਵੈੜ ਦਾ ਪਿਓਰ ਸਾਹੀਵਾਲ ਆ ਗਈ ਆ ਤੇ ਇਹ ਬੇਸ ਵਾਲੇ ਏਰੀਆ ਜੀ। ਆ ਚੈੱਕ ਕਰੋ ਕਰਾ ਭਾਈ, ਇਹ ਤੋਂ ਲੰਮੀ ਤੋਰ, ਲੰਮੀ ਇਹ ਤੋਂ ਤੋਰ ਦੋ। ਦੂਜਾ ਸੂਆ ਵੈੜ ਆ ਤੇ ਨਸਲ ਵੇਖੋ ਵੈੜ ਤੇ।
ਡਰਦੀ ਹੈ।
ਹੁਣ ਬਾਰਾਂ ਕਿਲੋ ਇਸ ਟਾਈਮ ਦੁੱਧ ਹੈਗਾ ਹਨਾ ਜੀ? ਬਾਰਾਂ ਕਿਲੋ ਦੁੱਧ ਹੈਗਾ ਇਸ ਟਾਈਮ।
ਹਾਂਜੀ ਹਾਂਜੀ, ਬਾਰਾਂ ਕਿਲੋ, ਬਾਰਾਂ ਕਿਲੋ।
ਬਸ ਠੀਕ, ਆ ਜਾਓ।
ਬਸ ਬਸ।
ਬ- ਬੰਦ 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 ਬੰਦ। ਤੇ ਬਾਈ ਜੀ ਫਿਰ ਇਹਦਾ ਮੁੱਲ ਬਿਲਕੁਲ ਜਾਇਜ਼ ਜੀ,
ਮੁੱਲ ਇਹਦਾ ਵੀਰੇ ਜਾਇਜ਼ ਹੈ, ਪੰਤਾਲੀ ਹਜ਼ਾਰ ਰੁਪਈਆ ਜਾਇਜ਼ ਬਿਲਕੁਲ।
ਪੰਤਾਲੀ ਹਜ਼ਾਰ ਰੁਪਈਆ।
ਹਾਂਜੀ, ਜਾਇਜ਼ ਆ ਉਹ ਵੀ।
ਛੋਟ ਤਾਂ ਆਪਾਂ ਕਰ ਦੋਗੇ ਵਿੱਚ?
ਛੋਟ ਕੋਈ ਪੰਜ ਸੌ ਹਜ਼ਾਰ ਇੰਨੇ ਕੋ ਹੋਊਗੀ ਬਾਹਲੀ ਨਹੀਂ।
ਕਰ ਦੋਗੇ।
ਹਾਂ ਜਾਇਜ਼।
ਚਲੋ ਨੰਬਰ ਬੋਲ ਦਿਓ ਫਿਰ ਆਪਾਂ।
ਨੰਬਰ ਆਪਣਾ ਚੁਰਾਨਵੇਂ ਛੇ ਤੀਹ ਤਿਰਾਸੀ ਇੱਕ ਤੀਹ।
ਹਾਂਜੀ, ਠੀਕ ਆ। ਸ਼ਹਿਰ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ, ਸ਼ਹਿਰ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ, ਨਾਂ ਜਿੰਦਰ।
ਠੀਕ ਆ, ਦਾਣਾ ਮੰਡੀ ਕੋਲ।
ਹਾਂ, ਦਾਣਾ ਮੰਡੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।